ਨਹੀਂ ਬੇਟੇ, ਨਹੀਂ, ਨਹੀਂ।
ਕੋਈ ਨਹੀਂ। ਆਮ Dr Ambedkar welfare saba ਗੋਲ਼ੀਆਂ ਬੱਸ ਅੱਡਾ, ਸੁਰਿੰਦਰ ਜਿਹੜਾ ਉਹਦਾ ਸ਼ਿੰਦਾ ਜਿਹਨੂੰ ਛੋਟਾ ਨਾਂ ਕਹਿੰਦੇ ਆ, ਜਿਹੜਾ ਸਾਰਾ ਇਹ ਸਭਾ ਨੂੰ ਚਲਾਉਂਦਾ। ਐਸ ਇਕੱਠ ਦੇ ਵਿੱਚ ਟੀਚਰ ਸਾਹਿਬਾਨ ਨੇ, ਸਾਡੇ ਐਸ ਪਿੰਡ ਦੇ ਜਿਹੜੇ ਛੇ ਸੱਤ ਪਿੰਡ ਨੇ, ਉਹਨਾਂ ਦੇ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਰੋਕੀ ਮੌਲਾ ਬੈਠੇ ਨੇ, ਹੈਪੀ ਸਾਧੋਵਾਲ ਨੇ ਤੇ ਨਾਲ ਡਾਕਟਰ ਲਖਵਿੰਦਰ ਸਿੰਘ ਲੱਕੀ ਜੀ ਬੈਠੇ ਨੇ, ਅਹ ਸੈਕਟਰੀ ਸਾਹਿਬ ਬੈਠੇ ਨੇ, ਦੋ ਟੀਚਰ ਤੇ ਬਾਕੀ ਪ੍ਰੈਸ। ਮੈਂ ਸਮਝਦਾ ਜਿਹੜੀ ਬੁਨਿਆਦ ਆ ਮੁੱਢਲੀ, ਉਹ ਨੇ ਪੱਕੀ ਹੋਣੀ ਚਾਹੀਦੀ ਆ। ਅੱਜ ਜਿਹੜੇ ਪ੍ਰਾਇਮਰੀ ਸਕੂਲ ਆ, ਇਹਨਾਂ ਦੀ ਬਹੁਤ ਤਰਸਯੋਗ ਹਾਲਤ ਆ। ਸਾਨੂੰ ਸਾਰਿਆਂ ਨੂੰ ਉਪਰਾਲੇ ਕਰਕੇ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਨਾਲ ਤੇ ਇਹਨਾਂ ਨੂੰ ਮਦਦ ਕਰਨੀ ਚਾਹੀਦੀ ਆ। ਅੱਜ ਕੋਈ ਇਹ ਨਹੀਂ ਕੌਣ ਪੜ੍ਹਦਾ ਇੱਥੇ, ਜਿਹੜੇ ਵੀ ਗਰੀਬੜੇ ਨੇ, ਉਹ ਐਸਸੀ ਹੋਣ, ਨਾਨ ਐਸਸੀ ਹੋਣ, ਉਹ ਇਹਨਾਂ ਸਕੂਲਾਂ 'ਚ ਆਉਂਦੇ ਆ। ਸਾਨੂੰ ਸਾਰਿਆਂ ਨੂੰ ਇਹਨਾਂ ਦਾ ਪਰਉਪਕਾਰ, ਜਿੱਦਾਂ Dr Ambedkar saba welfare ਸਭਾ ਗੋਲੀਆਂ ਦਾ ਉਪਰਾਲਾ ਆ ਬੇ ਨਿਧੜਿਆਂ, ਬੇਆਸਰਿਆਂ, ਨਿਆਸਰਿਆਂ ਜਿਹੜੇ ਲੋਕ ਨੇ, ਉਹਨਾਂ ਦੀ ਮਦਦ ਕਰਨੀ। ਉੱਥੇ ਆ ਚਾਨਣ ਮਨਾਰੇ ਲਈ ਆ। ਇਹ ਕਲੀਆਂ ਨੇ ਹੀ ਨਹੀਂ ਫੁੱਲ ਬਣਨਾ। ਇਹਨਾਂ ਟਾਟਾਂ ਤੇ ਅਸੀਂ ਆਪ ਪੜ੍ਹੇ ਆ। ਇਹਨਾਂ ਟਾਟਾਂ ਤੇ ਪੜ੍ਹ ਕੇ, ਇਹਨਾਂ ਬੈਂਚਾਂ ਤੇ ਬੈਠ ਕੇ ਲੋਕ ਆਈਏਐਸ, ਆਈਪੀਐਸ, ਪੀਪੀਐਸ, ਹੋਰ ਬਹੁਤ ਸਾਰੇ ਉਹਨਾਂ ਨੇ ਕੀਤੇ ਨੇ, ਆਰਮੀ 'ਚ ਗਏ ਨੇ। ਇਹ ਸਕੂਲ ਰਹਿਣੇ ਚਾਹੀਦੇ ਆ ਜਿੱਥੇ ਇਹ ਵਿੱਦਿਆ ਵਿਚਾਰੀ ਤਾਂ ਪਰ ਪਰਉਪਕਾਰੀ। ਜੇ ਵਿੱਦਿਆ ਨੂੰ ਵਿਚਾਰਨਾ ਨਹੀਂ, ਫਿਰ ਪਰਉਪਕਾਰੀ ਨਹੀਂ ਬਣਨਾ। ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ। ਇਹਨਾਂ ਸਕੂਲਾਂ ਦੀ ਪ੍ਰਫੁੱਲਤਾ ਲਈ, ਵਧੀਆ ਤਰੀਕੇ ਲਈ, ਜਿੱਥੇ ਗਵਰਨਮੈਂਟ ਨੂੰ ਕਹਿਣਾ ਚਾਹੁੰਦੇ ਆ, ਇਹਨਾਂ ਦੇ ਪੂਰੇ ਟੀਚਰਾਂ ਦੀ ਭਰਤੀ ਹੋਣੀ ਚਾਹੀਦੀ ਹੈ। ਹਰ ਸਕੂਲ ਦੇ ਵਿੱਚ ਵੀਹ ਬੱਚਿਆਂ ਮਗਰ ਇੱਕ ਟੀਚਰ ਦੀ ਲੋੜ ਹੋਇਆ ਕਰਦੀ ਆ। ਇਹਦੇ 'ਚ ਇਹ ਨਹੀਂ, ਕਈ ਥਾਂ ਤੇ ਇਸ ਤਰ੍ਹਾਂ ਆ, ਇੱਕ ਟੀਚਰ ਉਹ ਕਿੱਥੇ ਜਾਊਗਾ? ਘੱਟੋ ਘੱਟ ਹਰ ਸਕੂਲ ਦੇ ਵਿੱਚ ਪ੍ਰਾਇਮਰੀ ਤੱਕ ਪੰਜ ਚਾਹੀਦੇ, ਫਿਰ ਮਿਡਲ, ਫਿਰ ਹਾਈ, ਫਿਰ ਸੀਨੀਅਰ ਸੈਕੰਡਰੀ ਸਕੂਲ। ਇਹਨਾਂ ਸਾਰਿਆਂ 'ਚ ਜਿਹੜੇ ਆ ਪੂਰੇ ਟੀਚਰਾਂ ਦੀ ਭਰਤੀ ਹੋਣੀ ਚਾਹੀਦੀ ਹੈ ਤੇ ਪੜ੍ਹਾਉਣਾ ਚਾਹੀਦਾ। ਮੈਂ ਇੱਕ ਸਮਝਦਾ, ਤੁਹਾਨੂੰ ਸਾਰਿਆਂ ਨੂੰ ਇੱਕ ਕਰਿਓ ਬੇ ਆ ਕਿਤਾਬਾਂ ਦਾ ਕਲਚਰ ਖਤਮ ਹੋ ਰਿਹਾ। ਜਿਹੜੀਆਂ ਕਿਤਾਬਾਂ ਆ, ਉਹ ਲੋਕ ਪੜ੍ਹਨ ਤੋਂ ਨੇ ਸੋਸ਼ਲ ਮੀਡੀਆ ਤੇ ਚਲੇ ਗਏ। ਸਾਨੂੰ ਕਿਤਾਬਾਂ ਦੀ ਪੜ੍ਹਾਈ, ਸਾਨੂੰ ਆਪਣਾ ਪ੍ਰੈਕਟੀਕਲ ਕਰਨਾ ਚਾਹੀਦਾ। ਮੈਂ ਸੈਂਡੀ ਭੱਜਾਂ ਵਾਲੇ, ਝੱਲੀ ਜੀ, ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਧੰਨਵਾਦੀ ਆ ਤੇ ਆ ਜਿਹੜੇ ਬੱਚਿਆਂ ਦੇ ਮਾਪੇ ਆ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ ਆ।
ਵੀ ਉਹਨਾਂ ਨੇ ਆਪਣੇ ਬੱਚੇ ਇਹਨਾਂ ਸਕੂਲਾਂ 'ਚ ਪਾਏ ਆ। ਜਿੱਥੇ ਮਜਬੂਰੀ ਵੀ ਆ, ਉੱਥੇ ਬਹੁਤ ਵੱਡਾ ਸਾਡਾ ਇਸ ਗੱਲ ਦਾ ਮਾਣ ਵੀ ਆ ਵੀ ਇਹਨਾਂ ਸਕੂਲਾਂ ਦੀ ਸ਼ਾਨ ਵਧਾਈ ਆ। ਮੈਂ ਸਮਝਦਾ ਆ ਜਿੰਨੇ ਕੁ ਮੇਰੇ ਸੱਜੇ ਖੱਬੇ ਖੜੇ ਨੇ, ਇਹ ਸਾਰੇ ਜਿਹੜੇ ਨੇ ਇਹ ਪਰਉਪਕਾਰੀ ਆ, ਲੋਕਾਂ ਦੀ ਮਦਦ ਕਰਨੀ ਚਾਹੁੰਦੇ ਆ, ਕਰਦੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਇਹਨਾਂ ਨੂੰ ਜਿਹੜੀਆਂ ਨੇ ਕਾਪੀਆਂ ਦਿੱਤੀਆਂ ਜਾਊਗੀਆਂ, ਸਟੇਸ਼ਨਰੀ। ਇਹ ਛਿੰਦਾ ਜਿਹੜਾ ਅੱਡੇ ਵਾਲੇ ਨੇ, ਇਹਨਾਂ ਦਾ ਇਹ ਦਸਵੰਧ ਆ, ਦਸਵੰਧ ਠੀਕ ਪਾਸੇ ਨੂੰ ਕੱਢਦੇ ਆ। ਦਸਵਾਂ ਹਿੱਸਾ ਜਿਹੜਾ ਵੀ ਬਚਤ ਹੁੰਦੀ ਆ, ਉਹ ਚੋਂ ਕੱਢ ਦੇਣਾ ਬਹੁਤ ਚੰਗੀ ਗੱਲ ਹੈ। ਇਹ ਹੱਥ ਆਪਣੇ ਵੱਲ ਨੂੰ ਨਹੀਂ ਖਿੱਚਣ ਲਈ, ਇਹ ਦੇਣ ਲਈ ਵੀ ਹੁੰਦੇ ਆ। ਕਿਤੇ ਸਰਫਾ ਕਰ ਲਈਏ ਖਾਣ ਪੀਣ ਦਾ, ਪਰ ਇਹਨਾਂ ਵੱਲ ਬਹੁਤਾ ਧਿਆਨ ਦਈਏ ਤੇ ਸਮਾਜ ਵੱਲ ਧਿਆਨ ਦਈਏ। ਧੰਨਵਾਦ ਜੀ। ਸੈਕਟਰੀ ਸਾਹਿਬ।